ਤੀਹ ਜੂਨ ਦੋ ਹਜ਼ਾਰ ਚੌਵੀ ਹਰਿਆਣਾ ਦੇ ਜਮਨਾ ਨਗਰ ਦੀ ਰਹਿਣ ਵਾਲੀ ਕਾਜਲ ਦੁਪਹਿਰ ਦੇ ਦੋ ਵਜੇ ਮਾਰਕੀਟ ਲਈ ਨਿਕਲਦੀ ਹੈ ਤਾਂ ਢਾਈ ਵਜੇ ਦੇ ਕਰੀਬ ਉਹਦੀ ਮਾਂ ਉਹਨੂੰ ਮੈਸੇਜ ਕਰਕੇ ਫੋਨ ਦੇ ਉੱਤੇ ਕਹਿੰਦੀ ਹੈ ਕਿ ਦੋ ਪੈਕਟ ਦੁੱਧ ਦੇ ਲੈ ਕੇ ਆਉਣੇ ਨੇ। ਇਸ ਤੋਂ ਬਾਅਦ ਕਰੀਬ ਤਿੰਨ ਵਜੇ ਦੇ ਤਾਂ ਜਦੋਂ ਉਹ ਘਰ ਦੇ ਵਿੱਚ ਐਂਟਰ ਕਰਦੀ ਹੈ ਤਾਂ ਸਾਹਮਣੇ ਦਾ ਨਜ਼ਾਰਾ ਦੇਖ ਕੇ ਉਹਦੀਆਂ ਚੀਕਾਂ ਨਿਕਲ ਜਾਂਦੀਆਂ ਨੇ। ਕਾਜਲ ਦੀਆਂ ਚੀਕਾਂ ਦੀ ਆਵਾਜ਼ ਸੁਣ ਕੇ ਆਸ-ਪੜੋਸ ਦੇ ਲੋਕੀ ਉਹਦੇ ਘਰ ਦੇ ਵਿੱਚ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ ਨੇ। ਪੁਲਿਸ ਨੂੰ ਬੁਲਾਇਆ ਜਾਂਦਾ ਹੈ ਤੇ ਪੁਲਿਸ ਜਦੋਂ ਆਉਂਦੀ ਹੈ ਤਾਂ ਪੁਲਿਸ ਵੀ ਆ ਕੇ ਜਦੋਂ ਦੇਖਦੀ ਹੈ ਤਾਂ ਉਸ ਘਰ ਦੇ ਵਿੱਚ ਸਾਹਮਣੇ ਫਰਸ਼ ਦੇ ਉੱਤੇ ਕਾਜਲ ਦੀ ਮਾਂ ਦੀ ਲਾਸ਼ ਪਈ ਹੋਈ ਸੀ ਤੇ ਜਦੋਂ ਕਮਰੇ ਦੇ ਅੰਦਰ ਜਾ ਕੇ ਦੇਖਿਆ ਜਾਂਦਾ ਹੈ ਤਾਂ ਕਾਜਲ ਦੇ ਛੋਟੇ ਭਰਾ ਦੀ ਰਾਹੁਲ ਦੀ ਵੀ ਲਾਸ਼ ਪਈ ਹੋਈ ਸੀ। ਪੂਰਾ ਘਰ ਖੂਨ ਦੇ ਨਾਲ ਭਿੱਜਿਆ ਹੋਇਆ ਸੀ। ਦੋਨਾਂ ਨੂੰ ਕਿਸੇ ਨੇ ਬੜੀ ਹੀ ਬੇਰਹਿਮੀ ਦੇ ਨਾਲ ਮਾਰ ਦਿੱਤਾ ਸੀ। ਘਰ ਦੀਆਂ ਸਾਰੀਆਂ ਹੀ ਤਿਜੋਰੀਆਂ ਟੁੱਟੀਆਂ ਹੋਈਆਂ ਸਨ। ਘਰ ਦਾ ਸਾਰਾ ਸਮਾਨ ਬਿਖਰਿਆ ਹੋਇਆ ਸੀ। ਹੁਣ ਸਭ ਤੋਂ ਵੱਡੀ ਗੱਲ ਪੁਲਿਸ ਦੇ ਸਾਹਮਣੇ ਇਹ ਸੀ ਕਿ ਪੁਲਿਸ ਇਹ ਚੈੱਕ ਕਰਦੀ ਹੈ ਕਿ ਕਾਜਲ ਦੋ ਵਜੇ ਘਰੋਂ ਨਿਕਲਦੀ ਹੈ, ਉਹਦੀ ਮਾਂ ਉਹਨੂੰ ਢਾਈ ਵਜੇ ਮੈਸੇਜ ਕਰਦੀ ਹੈ ਦੁੱਧ ਲਿਆਉਣ ਵਾਸਤੇ ਤੇ ਤਿੰਨ ਵਜੇ ਕਾਜਲ ਘਰ ਆ ਗਈ ਸੀ। ਢਾਈ ਤੋਂ ਤਿੰਨ ਵਜੇ ਦੇ ਵਿੱਚ ਸਿਰਫ ਅੱਧੇ ਘੰਟੇ ਦੇ ਵਿੱਚ ਹੀ ਇਹੋ ਜਿਹਾ ਕੀ ਹੋ ਗਿਆ? ਕੋਈ ਅੰਦਰ ਆਇਆ ਜਿਹਨੇ ਸਾਰਾ ਕੁਝ ਕਰਨ ਤੋਂ ਬਾਅਦ ਇਹਨਾਂ ਦੋਨਾਂ ਜਾਣਿਆਂ ਦਾ ਕਤਲ ਕੀਤਾ, ਘਰ ਦੀਆਂ ਤਿਜੋਰੀਆਂ ਤੋੜੀਆਂ, ਘਰ ਦੀ ਜੁਐਲਰੀ ਵਗੈਰਾ ਚੋਰੀ ਕੀਤੀ। ਵੇਖਣ ਨੂੰ ਤਾਂ ਇਹ ਕੇਸ ਸਿੰਪਲ ਜਿਹਾ ਲੱਗ ਰਿਹਾ ਸੀ ਕਿ ਕੋਈ ਚੋਰੀ ਕਰਨ ਆਇਆ, ਉਹਨੇ ਆ ਕੇ ਚੋਰੀ ਕੀਤੀ ਤੇ ਇਹਨਾਂ ਦੋਨਾਂ ਦਾ ਕਤਲ ਕੀਤਾ, ਉਸ ਤੋਂ ਬਾਅਦ ਇਹ ਫਰਾਰ ਹੋ ਗਿਆ। ਪਰ ਇਸ ਕੇਸ ਦਾ ਜਦੋਂ ਪੂਰੀ ਤਰ੍ਹਾਂ ਖੁਲਾਸਾ ਹੁੰਦਾ ਹੈ ਤਾਂ ਇਸ ਕੇਸ ਦੀ ਜਦੋਂ ਮੁੱਖ ਵਜ੍ਹਾ ਨਿਕਲ ਕੇ ਸਾਹਮਣੇ ਆਉਂਦੀ ਹੈ ਤਾਂ ਇਸ ਨੇ ਸਾਰਿਆਂ ਨੂੰ ਹੈਰਾਨ ਕਰਕੇ ਰੱਖ ਦਿੱਤਾ ਸੀ, ਕਿਉਂਕਿ ਇਹ ਕੇਸ ਜਿਸ ਤਰ੍ਹਾਂ ਲੱਗ ਰਿਹਾ ਸੀ ਹੁੰਦਾ ਕੁਝ ਇਸ ਤੋਂ ਬਿਲਕੁਲ ਹੀ ਉਲਟ। ਇਸ ਲਈ ਵੀਡੀਓ ਨੂੰ ਤੁਸੀਂ ਲਾਸਟ ਤੱਕ ਜ਼ਰੂਰ ਵੇਖਿਓ ਕਿ ਕੀ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਨੇ ਅਕਸਰ ਹੀ ਘਰਾਂ ਦੇ ਵਿੱਚ ਹੋ ਰਹੀਆਂ ਨੇ। ਦੋਸਤੋ, ਇਹ ਜਿਹੜੀ ਕਹਾਣੀ ਹੈ ਇਹਦੀ ਸ਼ੁਰੂਆਤ ਹੁੰਦੀ ਹੈ ਹਰਿਆਣਾ ਦੇ ਜਮਨਾ ਨਗਰ ਦੇ ਵਿੱਚ ਇੱਕ ਇਲਾਕਾ ਪੈਂਦਾ ਹੈ ਆਜ਼ਾਦ ਨਗਰ। ਆਜ਼ਾਦ ਨਗਰ ਦੇ ਵਿੱਚ ਤਿੰਨ ਜਾਣਿਆਂ ਦਾ ਪਰਿਵਾਰ ਰਹਿੰਦਾ ਸੀ। ਘਰ ਦੇ ਵਿੱਚ ਮੇਨ ਮੁਖੀਆ ਮੀਨਾ ਕੁਮਾਰੀ, ਉਸ ਦੀ ਕੁੜੀ ਜਿਸ ਦਾ ਨਾਮ ਸੀ ਕਾਜਲ ਤੇ ਉਸ ਦਾ ਛੋਟਾ ਮੁੰਡਾ ਜਿਸ ਦਾ ਨਾਮ ਸੀ ਰਾਹੁਲ। ਮੀਨਾ ਕੁਮਾਰੀ ਦੀ ਪਤੀ ਦੀ ਡੈਥ ਹੋ ਚੁੱਕੀ ਸੀ ਤੇ ਘਰ ਦਾ ਜਿਹੜਾ ਛੋਟਾ ਮੁੰਡਾ ਸੀ ਰਾਹੁਲ, ਉਹਦਾ ਦੋ ਵਾਰੀ ਵਿਆਹ ਹੋ ਚੁੱਕਿਆ ਸੀ, ਪਰ ਦੋਨੋਂ ਵਾਰੀ ਉਹਦੀਆਂ ਪਤਨੀਆਂ ਉਹਨੂੰ ਛੱਡ ਕੇ ਜਾ ਚੁੱਕੀਆਂ ਸਨ। ਰਾਹੁਲ ਦਾ ਪਹਿਲਾ ਵਿਆਹ ਉਹਦੀ ਭੈਣ ਦੀ ਇੱਕ ਫਰੈਂਡ ਜਿਸ ਦੇ ਨਾਲ ਉਹਨੇ ਕਰਵਾਇਆ ਸੀ, ਪਰ ਕੁਝ ਦਿਨ ਬਾਅਦ ਹੀ ਰਾਹੁਲ ਨੇ ਘਰ ਦੇ ਵਿੱਚ ਕੁਝ ਅਜਿਹਾ ਹੁੰਦਾ ਵੇਖ ਲਿਆ ਜਿਸ ਤੋਂ ਬਾਅਦ ਉਹਦਾ ਪਹਿਲਾ ਵਿਆਹ ਟੁੱਟ ਜਾਂਦਾ ਹੈ। ਉਸ ਤੋਂ ਬਾਅਦ ਰਿਸ਼ਤੇਦਾਰਾਂ ਦੁਆਰਾ ਦੂਜਾ ਵਿਆਹ ਕਰਵਾਇਆ ਜਾਂਦਾ ਹੈ, ਪਰ ਦੂਸਰਾ ਵਿਆਹ ਵੀ ਉਸੇ ਹੀ ਵਜ੍ਹਾ ਕਰਕੇ, ਜਿਸ ਤਰ੍ਹਾਂ ਪਹਿਲਾ ਵਿਆਹ ਟੁੱਟਿਆ ਸੀ ਉਸੇ ਹੀ ਵਜ੍ਹਾ ਕਰਕੇ ਦੂਸਰਾ ਵਿਆਹ ਵੀ ਇਹਦੀ ਪਤਨੀ ਰਾਹੁਲ ਨੂੰ ਛੱਡ ਕੇ ਚਲੀ ਜਾਂਦੀ ਹੈ। ਹੁਣ ਇਹ ਜਿਹੜਾ ਕਾਰਨ ਸੀ ਇਹਨਾਂ ਦੇ ਵਿਆਹ ਟੁੱਟਣ ਦਾ, ਇਹੀ ਕਾਰਨ ਇਸ ਪੂਰੇ ਕੇਸ ਦੀ ਮੇਨ ਵਜ੍ਹਾ ਸੀ ਜਿਹੜੀ ਤੁਹਾਨੂੰ ਅੱਗੇ ਜਾ ਕੇ ਪਤਾ ਚੱਲੇਗੀ। ਜਿਵੇਂ ਕਿ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ ਕਿ ਤੇਈ ਜੂਨ ਦੋ ਹਜ਼ਾਰ ਚੌਵੀ ਨੂੰ ਕਾਜਲ ਮਾਰਕੀਟ ਦੇ ਵਿੱਚ ਗਈ ਸੀ ਤੇ ਦੋ ਵਜੇ ਜਾਂਦੀ ਹੈ ਤੇ ਉਸ ਤੋਂ ਬਾਅਦ ਉਹਦੀ ਮਾਂ ਢਾਈ ਵਜੇ ਉਹਨੂੰ ਮੈਸੇਜ ਕਰਦੀ ਹੈ। ਇਸੇ ਦੌਰਾਨ ਹੀ ਕੋਈ ਬੰਦਾ ਆਉਂਦਾ ਹੈ ਤਾਂ ਉਹ ਘਰ ਦੀ ਤਿਜੋਰੀ ਤੋੜ ਕੇ ਵਿੱਚੋਂ ਸਮਾਨ ਲੈ ਕੇ ਚਲਾ ਜਾਂਦਾ ਹੈ ਤੇ ਕਾਜਲ ਦੀ ਮਾਂ ਤੇ ਕਾਜਲ ਦੇ ਭਰਾ ਦਾ ਕਤਲ ਵੀ ਕਰਕੇ ਚਲਿਆ ਜਾਂਦਾ ਹੈ। ਪਰ ਪੁਲਿਸ ਵੱਲੋਂ ਸਟਾਰਟਿੰਗ ਤੋਂ ਹੀ ਕਾਜਲ ਦੀਆਂ ਗੱਲਾਂ ਕੁਝ ਅਟਪਟੀਆਂ ਲੱਗ ਰਹੀਆਂ ਸਨ। ਜਿਵੇਂ ਕਾਜਲ ਨੇ ਕਿਹਾ ਸੀ ਕਿ ਉਹ ਘਰੋਂ ਦੋ ਵਜੇ ਮਾਰਕੀਟ ਦੇ ਵਿੱਚ ਗਈ ਸੀ। ਜਿਸ ਤਰ੍ਹਾਂ ਹੀ ਪੁਲਿਸ ਨੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਤਾਂ ਪੁਲਿਸ ਨੇ ਘਰ ਦਾ ਸੀਸੀਟੀਵੀ ਚੈੱਕ ਕੀਤਾ ਤਾਂ ਸੀਸੀਟੀਵੀ ਸਵਿਚ ਆਫ ਕੀਤਾ ਹੋਇਆ ਸੀ, ਯਾਨੀ ਕਿ ਜੇਕਰ ਉਹ ਖਰਾਬ ਹੁੰਦਾ ਤਾਂ ਗੱਲ ਕੁਝ ਹੋਰ ਹੋਣੀ ਸੀ, ਪਰ ਕਿਸੇ ਦੁਆਰਾ ਉਹਨੂੰ ਬੰਦ ਕੀਤਾ ਗਿਆ ਸੀ। ਹੁਣ ਪੁਲਿਸ ਗਲੀ ਦੇ ਵਿੱਚ ਜਿਹੜੇ ਸੀਸੀਟੀਵੀ ਲੱਗੇ ਹੁੰਦੇ ਨੇ ਉਹਨਾਂ ਦੀ ਫੁਟੇਜ ਕੱਢਦੀ ਹੈ ਤਾਂ ਉਹਨਾਂ ਫੁਟੇਜ ਨੂੰ ਦੇਖਣ ਤੋਂ ਬਾਅਦ ਪੁਲਿਸ ਨੂੰ ਹੋਰ ਵੀ ਕਾਜਲ ਦੇ ਉੱਤੇ ਸ਼ੱਕ ਪੱਕਾ ਹੋ ਜਾਂਦਾ ਹੈ। ਦਰਅਸਲ ਉਸ ਸੀਸੀਟੀਵੀ ਦੇ ਵਿੱਚ ਪਤਾ ਲੱਗਦਾ ਹੈ ਕਿ ਉਸ ਦਿਨ ਸਵੇਰੇ ਨੌਂ ਵਜੇ ਕਾਜਲ ਦੇ ਘਰ ਦੇ ਵਿੱਚ ਇੱਕ ਲੜਕਾ ਵੜਦਾ ਹੈ, ਜਿਸ ਨੇ ਮੂੰਹ ਦੇ ਉੱਤੇ ਪਰਨਾ ਬੰਨਿਆ ਹੋਇਆ ਸੀ, ਜੋ ਦੇਖਣ ਦੇ ਵਿੱਚ ਪਤਲਾ ਦੁਬਲਾ ਜਿਹਾ ਲੱਗ ਰਿਹਾ ਸੀ। ਉਹ ਨੌਂ ਵਜੇ ਵੜਦਾ ਹੈ ਤੇ ਕਰੀਬ ਸਾਢੇ ਨੌਂ ਵਜੇ ਉਹ ਘਰ ਦੇ ਵਿੱਚੋਂ ਬਾਹਰ ਨਿਕਲਦਾ ਹੈ ਤੇ ਇਸ ਦੇ ਮਗਰ ਹੀ ਕਾਜਲ ਵੀ ਉਹਦੇ ਪਿੱਛੇ ਚਲੀ ਜਾਂਦੀ ਹੈ ਤੇ ਤਿੰਨ ਵਜੇ ਕਾਜਲ ਘਰ ਵਾਪਸ ਆਉਂਦੀ ਹੈ। ਜਦਕਿ ਕਾਜਲ ਨੇ ਕਿਹਾ ਸੀ ਕਿ ਉਹ ਘਰੋਂ ਦੋ ਵਜੇ ਨਿਕਲੀ ਸੀ, ਪਰ ਸੀਸੀਟੀਵੀ ਦੇ ਵਿੱਚ ਸਾਢੇ ਨੌਂ ਵਜੇ ਘਰ ਤੋਂ ਨਿਕਲਦੀ ਹੈ ਤੇ ਵਾਪਸ ਤਿੰਨ ਵਜੇ ਘਰ ਵਾਪਸ ਪਰਤੀ ਸੀ। ਇੱਥੇ ਹੀ ਕਾਜਲ ਝੂਠੀ ਪੈ ਜਾਂਦੀ ਹੈ ਤੇ ਪੁਲਿਸ ਹੁਣ ਕਾਜਲ ਕੋਲੋਂ ਥੋੜੀ ਬਰੀਕੀ ਦੇ ਨਾਲ ਪੁੱਛਗਿੱਛ ਕਰਦੀ ਹੈ। ਫਿਰ ਇਸ ਤੋਂ ਬਾਅਦ ਪੁਲਿਸ ਹੁਣ ਕਾਜਲ ਦੀ ਮਾਂ ਦੀ ਫੋਨ ਦੀ ਲੋਕੇਸ਼ਨ ਕੱਢਦੀ ਹੈ ਤੇ ਕਾਜਲ ਦੀ ਫੋਨ ਦੀ ਲੋਕੇਸ਼ਨ ਕੱਢਦੀ ਹੈ ਤੇ ਉਸ ਟਾਈਮ ਦੀ ਇੱਕ ਹੋਰ ਗੱਲ ਸਾਹਮਣੇ ਨਿਕਲ ਕੇ ਆਉਂਦੀ ਹੈ। ਕਾਜਲ ਨੇ ਕਿਹਾ ਸੀ ਕਿ ਦੋ ਵਜੇ ਉਹ ਕਾਜਲ ਘਰੋਂ ਨਿਕਲੀ ਸੀ ਤਾਂ ਢਾਈ ਵਜੇ ਉਹ ਕਾਜਲ ਦੀ ਮਾਂ ਉਹਨੂੰ ਮੈਸੇਜ ਕਰਦੀ ਹੈ, ਪਰ ਜਦੋਂ ਲੋਕੇਸ਼ਨ ਕੱਢੀ ਜਾਂਦੀ ਹੈ ਉਹਦੀ ਮਾਂ ਦੇ ਫੋਨ ਦੀ ਤਾਂ ਉਸ ਟਾਈਮ ਦੀ ਕਾਜਲ ਦੀ ਮਾਂ ਦੀ ਲੋਕੇਸ਼ਨ ਜਿਹੜੀ ਸੀ ਉਹ ਵੀ ਮਾਰਕੀਟ ਦੀ ਹੀ ਆ ਰਹੀ ਸੀ। ਇਸ ਲਈ ਕਾਜਲ ਉਸ ਟਾਈਮ ਵੀ ਝੂਠ ਬੋਲ ਰਹੀ ਸੀ। ਇਸ ਤਰ੍ਹਾਂ ਹੀ ਕਰਦੇ ਕਰਦੇ ਉਹ ਤਿੰਨ ਚਾਰ ਦਿਨ ਨਿਕਲ ਜਾਂਦੇ ਨੇ ਤੇ ਉਸ ਤੋਂ ਬਾਅਦ ਕਾਜਲ ਦੀ ਮਾਂ ਦੀ ਪੋਸਟਮਾਰਟਮ ਦੀ ਰਿਪੋਰਟ ਵੀ ਆ ਜਾਂਦੀ ਹੈ ਤੇ ਪੋਸਟਮਾਰਟਮ ਰਿਪੋਰਟ ਜਿੱਦਾਂ ਹੀ ਆਉਂਦੀ ਹੈ ਤਾਂ ਸਾਰਾ ਕੇਸ ਖੁੱਲ੍ਹ ਕੇ ਸਾਹਮਣੇ ਆ ਜਾਂਦਾ ਹੈ, ਕਿਉਂਕਿ ਕਾਜਲ ਨੇ ਕਿਹਾ ਸੀ ਕਿ ਉਹ ਦੋ ਵਜੇ ਘਰੋਂ ਬਾਹਰ ਗਈ ਸੀ ਤਾਂ ਦੋ ਵਜੇ ਤੋਂ ਤਿੰਨ ਵਜੇ ਦੇ ਵਿੱਚ ਹੀ ਕੋਈ ਆਇਆ ਤੇ ਜਿਹਨੇ ਚੋਰੀ ਕੀਤੀ ਤੇ ਇਹਨਾਂ ਦਾ ਕਤਲ ਹੋਇਆ। ਪਰ ਪੋਸਟਮਾਰਟਮ ਰਿਪੋਰਟ ਦੇ ਵਿੱਚ ਪਤਾ ਚੱਲਿਆ ਕਿ ਇਹਨਾਂ ਦੀ ਮੌਤ ਨੌਂ ਵਜੇ ਤੋਂ ਲੈ ਕੇ ਦਸ ਵਜੇ ਦੇ ਕਰੀਬ ਹੋਈ ਸੀ। ਹੁਣ ਪੁਲਿਸ ਵਾਲਿਆਂ ਨੂੰ ਇਹ ਰਿਪੋਰਟ ਵੇਖਣ ਤੋਂ ਬਾਅਦ ਪੱਕਾ ਯਕੀਨ ਹੋ ਗਿਆ ਸੀ ਕਿ ਇਹ ਕਤਲ ਦੇ ਪਿੱਛੇ ਕਾਜਲ ਦਾ ਹੀ ਹੱਥ ਹੈ। ਹੁਣ ਕਾਜਲ ਕੋਲੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਕਾਜਲ ਆਖਿਰਕਾਰ ਟੁੱਟ ਜਾਂਦੀ ਹੈ ਤੇ ਦੱਸਦੀ ਹੈ ਕਿ ਉਹਦੀ ਮਾਂ ਤੇ ਉਹਦੇ ਭਰਾ ਦੇ ਕਤਲ ਦੇ ਵਿੱਚ ਉਹਦਾ ਹੀ ਹੱਥ ਹੈ ਤੇ ਜਿਹੜੀ ਉਹ ਕਹਾਣੀ ਦੱਸਦੀ ਹੈ ਉਹ ਕਹਾਣੀ ਨੂੰ ਸੁਣਨ ਵਾਲਾ ਦੰਗ ਰਹਿ ਗਿਆ ਸੀ। ਹਰ ਕੋਈ ਹੈਰਾਨ ਸੀ ਕਿ ਇੱਕ ਘਰ ਦੀ ਕੁੜੀ ਜਿਸ ਨੂੰ ਘਰ ਦੇ ਵਿੱਚ ਇੰਨਾ ਪਿਆਰ ਕਰਦੇ ਸਨ, ਉਹ ਇਹਨਾਂ ਦਾ ਇੱਕ ਦਿਨ ਕਾਲ ਬਣੇਗੀ।
ਉਹ ਦੱਸਦੀ ਹੈ ਕਿ ਉਹਦੇ ਘਰ ਵਾਲੇ, ਯਾਨੀ ਕਿ ਉਹਦੀ ਮਾਂ ਮੀਨਾ ਕੁਮਾਰੀ ਤੇ ਉਹਦਾ ਭਰਾ ਰਾਹੁਲ, ਉਹਦੇ ਤੇ ਦਬਾਅ ਬਣਾ ਰਹੇ ਸੀ ਵਿਆਹ ਨੂੰ ਲੈ ਕੇ, ਜਿਸ ਤੋਂ ਬਾਅਦ ਉਹ ਪਰੇਸ਼ਾਨ ਰਹਿੰਦੀ ਸੀ। ਇਸ ਕਰਕੇ ਉਹਨੇ ਆਪਣੇ ਮਾਮਾ ਦੇ ਮੁੰਡੇ ਦੇ ਨਾਲ ਮਿਲ ਕੇ ਇਹ ਦੋਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਸੀ। ਪਰ ਪੁਲਿਸ ਵਾਲੇ ਇੱਥੇ ਦੋ ਕਤਲਾਂ ਦੀ ਕਹਾਣੀ ਦੇ ਵਿੱਚ ਸਿਰਫ ਇਹੀ ਕਾਰਨ ਕਾਫੀ ਨਹੀਂ ਮੰਨ ਰਹੇ ਸਨ। ਉਹ ਕਹਿੰਦੇ ਸਨ ਕਿ ਸਿਰਫ ਇੰਨੀ ਗੱਲ ਨੂੰ ਲੈ ਕੇ ਕੋਈ ਕਿਸੇ ਦਾ ਕਤਲ ਨਹੀਂ ਕਰ ਸਕਦਾ। ਇਸ ਤੋਂ ਬਾਅਦ ਜਦੋਂ ਇਹਦੇ ਰਿਸ਼ਤੇਦਾਰਾਂ ਨੂੰ ਪੁੱਛਿਆ ਜਾਂਦਾ ਹੈ ਤਾਂ ਇੱਕ ਹੋਰ ਕਹਾਣੀ ਨਿਕਲ ਕੇ ਸਾਹਮਣੇ ਆਉਂਦੀ ਹੈ। ਉਹ ਦੱਸਦੇ ਨੇ ਕਿ ਕਾਜਲ ਇੱਕ ਮੁੰਡਿਆਂ ਦੀ ਤਰ੍ਹਾਂ ਰਹਿੰਦੀ ਸੀ। ਇਹਦੇ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਜਾ ਕੇ ਵੀ ਦੇਖ ਸਕਦੇ ਹੋ, ਮੁੰਡਿਆਂ ਦੀ ਤਰ੍ਹਾਂ ਹੀ ਇਹ ਕੱਪੜੇ ਪਾਉਂਦੀ ਹੈ, ਮੁੰਡਿਆਂ ਦੀ ਤਰ੍ਹਾਂ ਹੀ ਇਹਨੇ ਟੈਟੂ ਬਣਾਏ ਹੁੰਦੇ ਨੇ, ਮੁੰਡਿਆਂ ਦੀ ਤਰ੍ਹਾਂ ਹੀ ਬੋਲਚਾਲ ਕਰਦੀ ਹੈ। ਸਾਰੀਆਂ ਹਰਕਤਾਂ ਇਹਦੀਆਂ ਮੁੰਡਿਆਂ ਦੀਆਂ ਤਰ੍ਹਾਂ ਹੀ ਸਨ ਤੇ ਇਹਦਾ ਹੁਣ ਇੰਟਰਸਟ ਵੀ ਕੁੜੀਆਂ ਦੇ ਵਿੱਚ ਹੀ ਸੀ, ਨਾ ਕਿ ਮੁੰਡਿਆਂ ਦੇ ਵਿੱਚ। ਹੁਣ ਵਿਆਹ ਵੀ ਇਹ ਇੱਕ ਕੁੜੀ ਦੇ ਨਾਲ ਹੀ ਕਰਾਉਣਾ ਚਾਹੁੰਦੀ ਸੀ, ਜੋ ਕਿ ਇਹਦੇ ਘਰ ਵਾਲਿਆਂ ਨੂੰ ਨਹੀਂ ਸੀ ਪਸੰਦ। ਇਹਦੇ ਘਰ ਵਾਲੇ ਹਮੇਸ਼ਾ ਹੀ ਇਹਨੂੰ ਰੋਕਦੇ ਸਨ। ਕਾਜਲ ਨੇ ਆਪਣੀ ਫਰੈਂਡ ਦੇ ਨਾਲ ਆਪਣੇ ਭਰਾ ਦਾ ਵਿਆਹ ਵੀ ਕਰਵਾਇਆ ਸੀ, ਪਰ ਵਿਆਹ ਤੋਂ ਕੁਝ ਦਿਨ ਬਾਅਦ ਹੀ ਰਾਹੁਲ ਨੇ ਕਾਜਲ ਨੂੰ ਆਪਣੀ ਭਾਬੀ ਦੇ ਨਾਲ ਗਲਤ ਕੰਮ ਕਰਦਿਆਂ ਫੜ ਲਿਆ ਸੀ, ਜਿਸ ਤੋਂ ਬਾਅਦ ਇਹਨਾਂ ਦੇ ਵਿੱਚ ਤਲਾਕ ਹੋ ਗਿਆ। ਇਸ ਤੋਂ ਕੁਝ ਦਿਨ ਬਾਅਦ ਫਿਰ ਰਾਹੁਲ ਦਾ ਦੂਸਰਾ ਵਿਆਹ ਹੁੰਦਾ ਹੈ, ਪਰ ਕਾਜਲ ਫਿਰ ਤੋਂ ਆਪਣੀ ਭਾਬੀ ਦੇ ਨਾਲ ਗਲਤ ਹਰਕਤਾਂ ਕਰਦੀ ਸੀ, ਜਿਸ ਵਜ੍ਹਾ ਕਰਕੇ ਰਾਹੁਲ ਦਾ ਇਹ ਵੀ ਵਿਆਹ ਜ਼ਿਆਦਾ ਦਿਨ ਤੱਕ ਨਹੀਂ ਟਿਕਦਾ। ਇਹ ਸਾਰੀਆਂ ਗੱਲਾਂ ਕਾਜਲ ਦੀ ਮਾਸੀ ਨੇ ਪੁਲਿਸ ਨੂੰ ਦੱਸੀਆਂ ਸਨ, ਜਿਸ ਤੋਂ ਪਤਾ ਇਹ ਲੱਗਦਾ ਸੀ ਕਿ ਕਾਜਲ ਇੱਕ ਸਮਲੈਂਗਿਕ ਹੈ। ਉਹਦਾ ਇੰਟਰਸਟ ਕੁੜੀਆਂ ਦੇ ਵਿੱਚ ਹੀ ਹੁੰਦਾ ਹੈ। ਘਰ ਦੇ ਵਿੱਚ ਵੱਡੀ ਹੋਣ ਕਰਕੇ ਉਹ ਹੁਣ ਆਪਣੀ ਚਲਾਉਂਦੀ ਸੀ ਤੇ ਕੁੜੀ ਦੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਸੀ, ਪਰ ਜਦੋਂ ਘਰ ਵਾਲੇ ਨਹੀਂ ਮੰਨਦੇ ਤਾਂ ਇਹ ਆਪਣੇ ਮਾਮੇ ਦੇ ਮੁੰਡਿਆਂ ਨੂੰ, ਜਿਸ ਦੇ ਵਿੱਚ ਇੱਕ ਦਾ ਨਾਮ ਸੀ ਕ੍ਰਿਸ਼ ਤੇ ਦੂਸਰੇ ਦਾ ਨਾਮ ਸੀ ਈਸ਼ਾਨ, ਨੂੰ ਆਪਣੇ ਨਾਲ ਮਿਲਾ ਲੈਂਦੀ ਹੈ ਤੇ ਤਿੰਨੇ ਜਾਣੇ ਮਿਲ ਕੇ ਇਸ ਘਟਨਾ ਨੂੰ ਅੰਜਾਮ ਦਿੰਦੇ ਨੇ। ਇਸ ਦੇ ਮਾਮੇ ਦੇ ਮੁੰਡੇ ਇਸ ਦੇ ਨਾਲ ਮਿਲ ਜਾਂਦੇ ਨੇ, ਕਿਉਂਕਿ ਇਹਦੇ ਮਾਮੇ ਦੇ ਮੁੰਡੇ ਵੀ ਜਿਹੜੇ ਇਹਦੀ ਮਾਂ ਤੋਂ ਨਾਰਾਜ਼ ਸਨ, ਕਿਉਂਕਿ ਇਹਦੀ ਜਿਹੜੀ ਨਾਨੀ ਸੀ ਉਹਨੇ ਸਾਰੀ ਜਾਇਦਾਦ ਕਾਜਲ ਦੀ ਮਾਂ ਦੇ ਨਾਮ ਕਰ ਦਿੱਤੀ ਸੀ, ਜਿਸ ਤੋਂ ਬਾਅਦ ਇਹਦਾ ਜਿਹੜਾ ਮਾਮਾ ਸੀ ਉਹ ਸ਼ਰਾਬ ਪੀ ਪੀ ਕੇ ਉਹਦੀ ਵੀ ਮੌਤ ਹੋ ਚੁੱਕੀ ਸੀ ਤੇ ਜਿਸ ਕਰਕੇ ਇਹਦੇ ਮਾਮੇ ਦੇ ਮੁੰਡੇ ਇਹ ਬਦਲਾ ਲੈਣਾ ਚਾਹੁੰਦੇ ਸਨ। ਸਵੇਰੇ ਜਿਸ ਤਰ੍ਹਾਂ ਹੀ ਨੌਂ ਵਜੇ ਕਾਜਲ ਦਾ ਮਾਮੇ ਦਾ ਮੁੰਡਾ ਘਰ ਦੇ ਵਿੱਚ ਆਉਂਦਾ ਹੈ ਤਾਂ ਕਾਜਲ ਆਪਣੀ ਮਾਂ ਦੇ ਸਿਰ ਦੇ ਉੱਤੇ ਰੋਡ ਮਾਰਦੀ ਹੈ ਤੇ ਉਹਨੂੰ ਬੇਹੋਸ਼ ਕਰ ਦਿੰਦੀ ਹੈ। ਉਸ ਤੋਂ ਬਾਅਦ ਚਾਰਜਰ ਦੀ ਜਿਹੜੀ ਲੀਡ ਹੁੰਦੀ ਹੈ ਉਹਦੇ ਨਾਲ ਉਹਦੇ ਗਲੇ ਦੇ ਵਿੱਚ ਪਾ ਕੇ ਉਹਨੂੰ ਮਾਰ ਦਿੰਦੀ ਹੈ। ਤੇ ਉਸ ਤੋਂ ਬਾਅਦ ਜਦੋਂ ਇਹਦਾ ਭਰਾ ਉਹ ਬਾਹਰ ਗਿਆ ਹੁੰਦਾ ਹੈ ਸ਼ੇਵ ਕਰਾਉਣ ਵਾਸਤੇ, ਤੇ ਸ਼ੇਵ ਕਰਾ ਕੇ ਜਿਸ ਤਰ੍ਹਾਂ ਹੀ ਘਰ ਆਉਂਦਾ ਹੈ ਤਾਂ ਕਾਜਲ ਤੇ ਉਹਦਾ ਮਾਮੇ ਦਾ ਮੁੰਡਾ ਕ੍ਰਿਸ਼ ਇਹਦਾ ਵੀ ਕਤਲ ਕਰ ਦਿੰਦੇ ਨੇ। ਇਸ ਤਰ੍ਹਾਂ ਇੱਕ ਲਾਡਾਂ ਪਿਆਰਾਂ ਦੇ ਨਾਲ ਪਾਲੀ ਹੋਈ ਧੀ ਨੇ ਆਪਣੇ ਹੀ ਪੂਰੇ ਪਰਿਵਾਰ ਨੂੰ ਮੌਤ ਦੀ ਨੀਂਦ ਸੁਲਾ ਦਿੱਤਾ ਸੀ। ਇਹਦੇ ਵਿੱਚ ਪਰਿਵਾਰ ਦਾ ਕੀ ਕਸੂਰ ਸੀ? ਉਹ ਤਾਂ ਸਿਰਫ ਆਪਣੀ ਇੱਜ਼ਤ ਨੂੰ ਕਾਇਮ ਰੱਖਣਾ ਚਾਹੁੰਦੇ ਸਨ, ਪਰ ਅੱਜ ਕੱਲ੍ਹ ਦੀਆਂ ਕੁੜੀਆਂ ਪਤਾ ਨਹੀਂ ਇਹਨਾਂ ਦੇ ਮਨ ਦੇ ਵਿੱਚ ਕੀ ਚੱਲਦਾ ਹੈ, ਇਸੇ ਹੀ ਚਾਹਤ ਦੇ ਵਿੱਚ ਕੁਝ ਐਡਾ ਵੱਡਾ ਕਦਮ ਚੱਕ ਲੈਂਦੀਆਂ ਨੇ, ਜਿਸ ਤੋਂ ਬਾਅਦ ਇਹਨਾਂ ਨੂੰ ਪਛਤਾਣਾ ਪੈਂਦਾ ਹੈ। ਤੁਹਾਡਾ ਕੀ ਕਹਿਣਾ ਹੈ ਇਸ ਘਟਨਾ ਨੂੰ ਲੈ ਕੇ? ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਤੇ ਇਹੋ ਜਿਹੀਆਂ ਹੋਰ ਵੀ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।